ਨਮਸਕਾਰ, akashvani jalandhar ਤੋਂ ਸਮਾਚਾਰ ਦਰਸ਼ਨ ਦੇ ਇੱਕ ਨਵੇਂ ਅੰਕ ਨਾਲ ਮੈਂ ਚੰਚਲ ਸ਼ਰਮਾ। ਅੱਜ ਦੀ ਇਸ ਕੜੀ ਵਿੱਚ ਤੁਸੀਂ ਸੁਣੋਗੇ ਵੱਖ-ਵੱਖ ਵਿਸ਼ਿਆਂ ਬਾਰੇ ਅਧਿਕਾਰੀਆਂ ਅਤੇ ਲੋਕਾਂ ਨਾਲ ਕੀਤੀ ਗੱਲਬਾਤ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਦੇਸ਼ ਨੂੰ ਸਾਲ ਦੋ ਹਜ਼ਾਰ ਸੰਤਾਲੀ ਤੱਕ ਇੱਕ ਵਿਕਸਿਤ ਰਾਸ਼ਟਰ ਬਣਾਉਣ ਦਾ ਦ੍ਰਿਸ਼ਟੀਕੋਣ ਦੇਸ਼ ਵਾਸੀਆਂ ਸਾਹਮਣੇ ਰੱਖਿਆ ਹੋਇਆ ਹੈ। ਇਸੇ ਤਹਿਤ ਨਵੇਂ ਸਾਲ ਦੋ ਹਜ਼ਾਰ ਪੱਚੀ ਦੀ ਆਮਦ ਤੇ ਇਸ ਸੁਪਨੇ ਨੂੰ ਪੂਰਾ ਕਰਨ ਲਈ ਲੋਕਾਂ ਵੱਲੋਂ ਲਏ ਸੰਕਲਪਾਂ ਅਤੇ ਤੈਅ ਕੀਤੇ ਟੀਚਿਆਂ ਬਾਰੇ ਜਾਣਨ ਵਾਸਤੇ akashvani jalandhar ਦੇ ਸਮਾਚਾਰ ਸੇਵਾ ਵਿਭਾਗ ਨੇ ਅਧਿਆਪਕਾਂ, ਵਿਦਿਆਰਥੀਆਂ ਅਤੇ ਸਮਾਜ ਸੇਵੀਆਂ ਸਮੇਤ ਸਮਾਜ ਦੇ ਵੱਖ-ਵੱਖ ਵਰਗਾਂ ਨਾਲ ਗੱਲਬਾਤ ਕੀਤੀ। ਆਓ ਸੁਣਦੇ ਹਾਂ ਉਹਨਾਂ ਦਾ ਕੀ ਆਖਣਾ ਹੈ।
ਮੈਂ ਬ੍ਰਿਜਰਾਜ, ਕੰਪਿਊਟਰ ਫੈਕਲਟੀ, ਸ਼ਹੀਦ ਮੱਖਣ ਸਿੰਘ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ, ਪਠਾਨਕੋਟ। ਮੇਰਾ ਇਸ ਸਾਲ ਦਾ ਸੰਕਲਪ ਇਹ ਹੈ ਕਿ ਲੋਕਾਂ ਨੂੰ ਸਾਈਬਰ ਅਪਰਾਧ ਦੇ ਪ੍ਰਤੀ ਜਾਗਰੂਕ ਕਰਨਾ। ਜਿਹੜਾ ਸਾਈਬਰ ਅਪਰਾਧ ਹੈ, ਇਹਦੇ 'ਚ ਦੋ ਗੱਲਾਂ ਮੁੱਖ ਹੁੰਦੀਆਂ, ਲਾਲਚ ਤੇ ਇੱਕ ਅਗਿਆਨਤਾ। ਇਸ ਲਈ ਜਦੋਂ ਵੀ ਤੁਹਾਨੂੰ ਕੋਈ ਲਿੰਕ ਆਉਂਦਾ ਕਿਸੇ ਐਪ ਦਾ, WhatsApp ਜਾਂ ਕਿਸੇ ਵੀ ਸੋਸ਼ਲ ਮੀਡੀਆ ਮਾਧਿਅਮ ਦੇ ਰਾਹੀਂ, ਜੇ ਗਲਤੀ ਨਾਲ ਇਸ ਲਿੰਕ ਤੇ ਕਲਿੱਕ ਕਰ ਵੀ ਦਿੰਦੇ ਹੋ, ਉਸੇ ਵੇਲੇ ਆਪਣਾ ਨੈਟ ਬੰਦ ਕਰ ਦਿਓ ਤੇ ਉਸ ਐਪ ਨੂੰ ਤੁਸੀਂ ਅਨਇੰਸਟਾਲ ਕਰ ਦੇਵੋ, ਤਾਂ ਜੋ ਤੁਸੀਂ ਇਸ ਤਰ੍ਹਾਂ ਦੇ ਸਾਈਬਰ ਅਪਰਾਧ ਤੋਂ ਬਚ ਸਕੋ।
ਮੈਂ ਨੀਲਮ ਰਾਣੀ, ਸਰਕਾਰੀ ਅਧਿਆਪਕਾ। ਸਾਨੂੰ ਆਪਣੇ ਬੱਚਿਆਂ ਦਾ ਬੌਧਿਕ ਵਿਕਾਸ ਕਰਨ ਦੇ ਨਾਲ ਨਾਲ ਉਹਨਾਂ ਦੇ ਮੋਰਲ ਤੇ ਐਥੀਕਲ ਵਿਕਾਸ ਵੱਲ ਵੀ ਧਿਆਨ ਦੇਣਾ ਚਾਹੀਦਾ ਹੈ। ਐਜ਼ ਏ ਟੀਚਰ ਮੇਰੀ ਹਮੇਸ਼ਾ ਹੀ ਇਹੀ ਕੋਸ਼ਿਸ਼ ਹੁੰਦੀ ਹੈ ਕਿ ਮੈਂ ਬੱਚਿਆਂ ਦੀ ਓਵਰਆਲ ਪਰਸਨੈਲਿਟੀ ਦੀ ਡਿਵੈਲਪਮੈਂਟ ਕਰਾਂ, ਉਹਨਾਂ ਦੀ ਸੋਚ ਅੱਛੀ ਕਰਾਂ, ਉਹਨਾਂ ਦੇ ਵਿਚਾਰ ਅੱਛੇ ਕਰਾਂ, ਵਾਤਾਵਰਨ ਪ੍ਰਤੀ ਉਹਨਾਂ ਦੀ ਸੋਚ ਅੱਛੀ ਹੋਵੇ, ਉਹਨਾਂ ਦੀ ਸਿਹਤ ਅੱਛੀ ਹੋਵੇ, ਉਹਨਾਂ 'ਚ ਮੋਰਲ ਵੈਲਿਊਜ਼ ਉਹਨਾਂ ਦੀਆਂ ਵਧੀਆ ਹੋਣ, ਹਾਰਡ ਵਰਕ ਕਰਨ ਦਾ ਜਜ਼ਬਾ ਹੋਵੇ, ਤਾਂ ਕਿ ਆਪਣਾ ਦੇਸ਼ ਜੋ ਹੈ ਵਿਕਸਿਤ ਹੋਵੇ।
ਮੈਂ ਰਾਕੇਸ਼ ਸ਼ਰਮਾ ਫਰੀਦਕੋਟ ਤੋਂ। ਇੱਕ ਰਾਸ਼ਟਰ ਇੱਕ ਚੁਣਾਵ, ਜਦੋਂ ਇੱਕ ਰਾਸ਼ਟਰ ਤੇ ਇੱਕ ਚੁਣਾਵ ਪ੍ਰਣਾਲੀ ਸ਼ੁਰੂ ਹੋ ਗਈ, ਉਦੋਂ ਬਾਅਦ ਸੈਂਟਰ ਸਰਕਾਰ ਦਾ ਕਰੋੜਾਂ ਰੁਪਏ ਜਿਹੜਾ ਇਹ ਵੋਟਾਂ ਤੇ ਖਰਚ ਹੁੰਦਾ ਉਹ ਬਚੂਗਾ, ਕਰੋੜਾਂ ਰੁਪਏ ਜਨਮਾਨਸ ਦੀ ਭਲਾਈ ਤੇ ਲਾਏ ਜਾਣਗੇ। ਇਸੇ ਤਰ੍ਹਾਂ ਨਾਲ ਜਿਹੜੀ ਵਿੱਦਿਆ ਪ੍ਰਣਾਲੀ 'ਚ ਚੇਂਜ ਕੀਤੀ ਗਈ ਹੈ, ਸਕਿੱਲ ਮੈਨੇਜਮੈਂਟ ਸ਼ੁਰੂ ਕੀਤੀ ਗਈ ਹੈ, ਉਹਦੇ ਨਾਲ ਵੀ ਜਿਹੜੇ ਹੈ ਵਿਕਸਿਤ ਭਾਰਤ ਦੀ ਤਰਫ ਜਿਹੜਾ ਹੈ ਰਾਸ਼ਟਰ ਵੱਧ ਰਿਹਾ ਹੈ। ਮੇਕਿੰਗ ਇੰਡੀਆ ਜਿਹੜੀ ਚਲਾਈ ਜਾ ਰਹੀ ਹੈ, ਉਹਦੇ ਨਾਲ ਵੀ ਰਾਸ਼ਟਰ ਵਿਕਸਿਤ ਹੋਣ ਵਾਲੇ ਪਾਸੇ ਵੱਧ ਰਿਹਾ ਹੈ। ਸਾਨੂੰ ਉਮੀਦ ਹੈ ਦੋ ਹਜ਼ਾਰ ਸੰਤਾਲੀ ਤੱਕ ਰਾਸ਼ਟਰ ਜ਼ਰੂਰ ਵਿਕਸਿਤ ਹੋ ਜਾਵੇਗਾ।
ਸੋ ਮੈਂ ਪੰਜਾਬੀ ਸ਼ਾਇਰ ਕੁਲਵਿੰਦਰ ਵਿਰਕ। ਸਾਡਾ ਦੇਸ਼ ਭਾਰਤ ਲਗਾਤਾਰ ਉੱਨਤੀ ਅਤੇ ਤਰੱਕੀ ਦੀਆਂ ਸਿਖਰਾਂ ਨੂੰ ਛੂਹ ਰਿਹਾ ਹੈ। ਦੋ ਹਜ਼ਾਰ ਸੰਤਾਲੀ ਤੱਕ ਇਸ ਨੂੰ ਵਿਕਸਿਤ ਰਾਸ਼ਟਰ ਵਜੋਂ ਵੇਖਣ ਦੇ ਸੁਪਨੇ ਨਾਲ ਸਰਕਾਰਾਂ ਆਪੋ ਆਪਣੇ ਉਦੇਸ਼ ਅਤੇ ਟੀਚੇ ਮਿੱਥ ਕੇ ਨਵੇਂ-ਨਵੇਂ ਪ੍ਰੋਜੈਕਟ ਚਲਾ ਕੇ ਬਹੁ ਰਾਸ਼ਟਰੀ ਕੰਪਨੀਆਂ ਨਾਲ ਸੰਪਰਕ ਰੱਖ ਕੇ ਲਗਾਤਾਰ ਕੰਮ ਕਰ ਰਹੀਆਂ ਨੇ। ਸਾਨੂੰ ਵੀ ਆਪੋ ਆਪਣਾ ਯੋਗਦਾਨ ਇੱਕ ਦ੍ਰਿੜ ਨਿਸ਼ਚੇ ਨਾਲ ਪਾਉਣਾ ਚਾਹੀਦਾ ਹੈ। ਅੱਜ ਇੱਕੀਵੀਂ ਸਦੀ ਵਿੱਚ ਅਨੇਕਾਂ ਚੁਣੌਤੀਆਂ ਸਾਡੇ ਸਾਹਮਣੇ ਪੇਸ਼ ਹਨ, ਪਰ ਇਸ ਦੇ ਨਾਲ ਨਾਲ ਅਨੇਕਾਂ ਸੰਭਾਵਨਾਵਾਂ ਵੀ ਨਜ਼ਰ ਆ ਰਹੀਆਂ ਨੇ। ਸਰਕਾਰਾਂ ਦੇ ਨਾਲ ਮੋਢੇ ਨਾਲ ਮੋਢਾ ਮਿਲਾ ਕੇ ਕੰਮ ਕਰੀਏ ਤਾਂ ਜੋ ਦੋ ਹਜ਼ਾਰ ਸੰਤਾਲੀ ਤੱਕ ਸਾਡਾ ਦੇਸ਼ ਵਿਕਸਿਤ ਰਾਸ਼ਟਰ ਵਜੋਂ ਦੁਨੀਆ ਵਿੱਚ ਆਪਣਾ ਨਾਂ ਬਣਾ ਸਕੇ।
ਮੈਂ ਰਿਤੂ ਸ਼ਰਮਾ, ਜ਼ਿਲ੍ਹਾ ਤਰਨਤਾਰਨ ਤੋਂ ਨਵੇਂ ਸਾਲ 'ਤੇ ਇਹ ਸੰਕਲਪ ਲੈਂਦੀ ਹਾਂ ਕਿ ਅਸੀਂ ਆਉਣ ਵਾਲੀ ਲੋਹੜੀ 'ਤੇ ਆਪਣੇ ਬੱਚਿਆਂ ਨੂੰ ਚਾਈਨਾ ਡੋਰ ਵਰਤਣ ਨਹੀਂ ਦੇਵਾਂਗੇ, ਕਿਉਂਕਿ ਚਾਈਨਾ ਡੋਰ ਬਹੁਤ ਹੀ ਘਾਤਕ ਹੈ। ਇਹ ਬੱਚਿਆਂ ਦੇ ਹੱਥ ਵੱਢਣ ਅਤੇ ਲੋਕਾਂ ਨੂੰ ਬਹੁਤ ਨੁਕਸਾਨ ਪਹੁੰਚਾਉਂਦੀ ਹੈ। ਬੇਜਾਨ ਜਾਨਵਰਾਂ, ਪੰਛੀਆਂ ਨੂੰ ਵੀ ਬਹੁਤ ਨੁਕਸਾਨ ਪਹੁੰਚਾਉਂਦੀ ਹੈ। ਅਸੀਂ ਕੋਸ਼ਿਸ਼ ਕਰਾਂਗੇ ਪੂਰਾ ਪਰਿਵਾਰ ਕਿ ਸਾਡੇ ਆਲੇ ਦੁਆਲੇ ਦੇ ਬੱਚੇ ਵੀ ਚਾਈਨਾ ਡੋਰ ਯੂਜ਼ ਨਾ ਕਰਨ।
ਮੈਂ ਨਰਿੰਦਰ ਸਿੰਘ, ਇੱਕ ਸਮਾਜ ਸੇਵੀ ਹੈਗਾ ਹੈ ਖਰੜ ਤੋਂ। ਆਪਾਂ ਨਵੇਂ ਸਾਲ ਤੇ ਆਪਾਂ ਇਹੋ ਤਹੱਈਆ ਕੀਤਾ ਕਿ ਆਪਾਂ ਵਿਕਸਿਤ ਭਾਰਤ ਦੇ ਵਿੱਚ ਆਪਣਾ ਰੋਲ ਅਦਾ ਕਰੀਏ। Make in India, made in India ਦਾ ਜਿਹੜਾ ਨਾਰਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਦਿੱਤਾ, ਵੋਕਲ ਫੋਰ ਲੋਕਲ, ਇਹਨਾਂ ਨਾਰਿਆਂ ਦੇ ਕਾਰਨ ਅੱਜ ਭਾਰਤ ਵਿਸ਼ਵ ਦੀ ਮਾਨਚਿੱਤਰ ਤੇ ਬਹੁਤ ਵੱਡਾ ਇੱਕ ਨਾਮ ਬਣਿਆ ਹੈ। ਤੇ ਮੈਂ ਆਪਣਾ role as a tax payer, as a ਸਮਾਜ ਸੇਵੀ ਅਦਾ ਕਰ ਰਿਹਾ ਤੇ ਹੋਰ ਵੀਰਾਂ ਨੂੰ ਵੀ ਬੇਨਤੀ ਕਰਾਂਗਾ ਕਿ ਅਸੀਂ ਵਿਕਸਿਤ ਭਾਰਤ ਦੇ ਵਿੱਚ ਆਪਣਾ ਰੋਲ ਅਦਾ ਕਰੀਏ।
ਮੈਂ ਹਰਮਨਪ੍ਰੀਤ ਸਿੰਘ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਤੋਂ। ਦੇਸ਼ ਨੂੰ ਦੋ ਹਜ਼ਾਰ ਸੰਤਾਲੀ ਤੱਕ ਵਿਕਸਿਤ ਰਾਸ਼ਟਰ ਬਣਾਉਣ ਲਈ ਜੋ ਉਪਰਾਲੇ ਕੀਤੇ ਜਾ ਰਹੇ ਹਨ, ਉਹ ਸ਼ਲਾਘਾਯੋਗ ਹਨ, ਪਰੰਤੂ ਇੱਥੇ ਸਾਨੂੰ ਦੇਖਣਾ ਹੋਵੇਗਾ ਕਿ ਭਾਰਤ ਪਿੰਡਾਂ ਵਿੱਚ ਵਸਦਾ ਹੈ। ਅੱਜ ਸਾਡੇ ਪਿੰਡ ਉਜਾੜੇ ਵੱਲ ਵਧ ਰਹੇ ਹਨ। ਲੋਕਾਂ ਦਾ ਰੁਜ਼ਗਾਰ ਦੀ ਤਲਾਸ਼ ਲਈ ਪਿੰਡਾਂ ਨੂੰ ਛੱਡ ਬਾਹਰ ਜਾਣਾ ਚਿੰਤਾ ਦਾ ਵਿਸ਼ਾ ਹੈ। ਵਿਕਸਿਤ ਰਾਸ਼ਟਰ ਬਣਾਉਣ ਲਈ ਸਾਨੂੰ ਛੋਟੀਆਂ ਅਤੇ ਦਰਮਿਆਨੀਆਂ ਸਨਅਤਾਂ ਦੇ ਨਾਲ ਨਾਲ ਸਵੈ ਰੁਜ਼ਗਾਰ ਕਰ ਰਹੇ ਲੋਕਾਂ ਦੀ ਵੀ ਬਾਂਹ ਫੜਨ ਦੀ ਲੋੜ ਹੈ। ਨਿੱਜੀ ਖੇਤਰਾਂ 'ਚ ਰੁਜ਼ਗਾਰ ਪੈਦਾ ਕਰ ਅਸੀਂ ਵਿਕਸਿਤ ਰਾਸ਼ਟਰ ਬਣਾਉਣ ਦਾ ਟੀਚਾ ਪੂਰਾ ਕਰ ਸਕਦੇ ਹਾਂ।
ਉਧਰ ਪਟਿਆਲਾ ਦੇ ਰਹਿਣ ਵਾਲੇ ਨੌਜਵਾਨ ਗੁਰਪ੍ਰਤਾਪ ਸਿੰਘ ਅਤੇ ਰਾਜਦੀਪ ਸਿੰਘ ਨੇ ਆਤਮ ਨਿਰਭਰ ਹੋਣ ਦਾ ਸੰਕਲਪ ਲੈਣ ਬਾਰੇ ਬੋਲਦਿਆਂ ਆਖਿਆ।
ਮੇਰਾ ਨਾਮ ਰਾਜਦੀਪ ਸਿੰਘ ਆ। ਨਵੇਂ ਸਾਲ ਦੇ ਉੱਤੇ ਸੰਕਲਪ ਕੀਤਾ ਗਾ ਕਿ ਮੈਂ ਇੱਕ ਆਪਣਾ ਸਵੈ ਰੁਜ਼ਗਾਰ ਦੀ ਸ਼ੁਰੂਆਤ ਕਰਾਂਗਾ। ਭਾਰਤ ਸਰਕਾਰ ਦੇ ਵੱਲੋਂ ਨਵੇਂ ਰੁਜ਼ਗਾਰਾਂ ਦੇ ਲਈ ਬਹੁਤ ਸਕੀਮਾਂ ਚਲਾਈਆਂ ਜਾਂਦੀਆਂ ਨੇ ਅਤੇ ਉਹਨਾਂ ਸਕੀਮਾਂ ਦਾ ਵੀ ਮੈਂ ਫਾਇਦਾ ਲਵਾਂਗਾ ਅਤੇ ਭਾਰਤ ਸਰਕਾਰ ਦੀ ਮਦਦ ਦੇ ਨਾਲ ਮੈਂ ਆਪਣਾ ਕੋਈ ਸਹਾਇਕ ਧੰਦਾ, ਤਾਂ ਜੋ ਮੈਂ ਆਪਣਾ ਅਤੇ ਆਪਣੇ ਪਰਿਵਾਰ ਦਾ ਗੁਜ਼ਾਰਾ ਕਰ ਸਕਾਂ।
ਜੀ, ਮੈਂ ਗੁਰਪ੍ਰਤਾਪ ਸਿੰਘ ਪਟਿਆਲਾ ਤੋਂ। ਮੈਨੂੰ ਲੱਗਦਾ ਕਿ ਦੇਖੋ, ਹਰ ਇੱਕ ਨੂੰ ਯੋਗਦਾਨ ਆਪਣਾ ਆਪਣਾ ਪਾਉਣਾ ਪਊਗਾ, ਖਾਸ ਕਰਕੇ ਸਾਡੇ ਵਰਗੇ ਨੌਜਵਾਨਾਂ ਨੂੰ ਅੱਗੇ ਆਉਣਾ ਪਊਗਾ, ਕਿਉਂਕਿ ਸਰਕਾਰ ਦੀਆਂ ਬਹੁਤ ਸਾਰੀਆਂ ਸਕੀਮਾਂ ਨੇ ਜਿਹਦੇ 'ਚ ਖਾਸ ਕਰਕੇ ਸਰਕਾਰਾਂ ਨੌਜਵਾਨਾਂ ਨੂੰ ਕੋਈ ਸਟਾਰਟਅਪ ਤੋਰਨ ਦੇ ਲਈ ਵੱਖ-ਵੱਖ ਲੋਨ ਨੇ ਜਿਹੜੇ। ਆਪਣਾ ਇੱਕ ਨਵਾਂ ਸਟਾਰਟਅਪ ਮੈਂ ਸ਼ੁਰੂ ਕਰੂੰਗਾ ਅਤੇ ਭਾਰਤ ਨੂੰ ਦੋ ਸੌ ਸੰਤਾਲੀ ਤੱਕ ਵਿਕਸਿਤ ਰਾਸ਼ਟਰ ਬਣਾਉਣ ਦੇ ਵਿੱਚ ਮੈਂ ਵੀ ਆਪਣਾ ਯੋਗਦਾਨ ਪਾਊਂਗਾ।
ਪੰਜਾਬ ਦੇ ਮੁੱਖ ਚੋਣ ਦਫ਼ਤਰ ਵੱਲੋਂ ਪੱਚੀ ਜਨਵਰੀ ਨੂੰ ਮਨਾਏ ਜਾਣ ਵਾਲੇ ਕੌਮੀ ਵੋਟਰ ਦਿਵਸ ਮੌਕੇ ਪੰਜਾਬ ਚੋਣ ਕੁਇਜ਼ ਦੋ ਹਜ਼ਾਰ ਪੱਚੀ ਸਿਰਲੇਖ ਹੇਠ ਸੂਬਾ ਪੱਧਰੀ ਕੁਇਜ਼ ਮੁਕਾਬਲਾ ਕਰਵਾਇਆ ਜਾ ਰਿਹਾ ਹੈ। ਨੌਜਵਾਨ ਵੋਟਰਾਂ ਨੂੰ ਵੋਟ ਦੀ ਮਹੱਤਤਾ ਬਾਰੇ ਜਾਗਰੂਕ ਕਰਨ ਲਈ ਕੀਤੇ ਜਾ ਰਹੇ ਉਪਰਾਲਿਆਂ ਬਾਰੇ ਜਾਣਕਾਰੀ ਦਿੰਦਿਆਂ ਵੱਖ-ਵੱਖ ਜ਼ਿਲ੍ਹਿਆਂ ਤੋਂ ਨੋਡਲ ਅਫਸਰਾਂ ਅਤੇ ਅਧਿਕਾਰੀਆਂ ਨੇ ਇਸ ਬਾਰੇ ਜਾਣਕਾਰੀ ਦਿੱਤੀ।
ਜੀ, ਮੇਰਾ ਨਾਮ ਗੁਰਬਖਸ਼ੀਸ਼ ਸਿੰਘ ਹੈ, ਡਿਸਟ੍ਰਿਕਟ ਨੋਡਲ ਅਫਸਰ ਸਵੀਪ, ਜਿਹਨੂੰ ਵੋਟਰ ਜਾਗਰੂਕਤਾ ਕਹਿੰਦੇ ਆ, ਉਸ ਦੀਆਂ ਸੇਵਾਵਾਂ ਵੀ ਨਾਲ ਨਾਲ ਨਿਭਾ ਰਿਹਾ ਹਾਂ।
ਵੋਟਰ ਨੇ ਜਿਹੜੇ, ਉਹਨਾਂ ਨੂੰ ਅਪੀਲ ਕੀਤੀ ਜਾਂਦੀ ਹੈ ਜਿੰਨੇ ਮੋਹਾਲੀ ਦੇ ਨੇ ਕਿ ਵੱਧ ਤੋਂ ਵੱਧ ਹਿੱਸਾ ਲਓ, ਇਸ ਦੇ ਵਿੱਚ ਪਾਰਟੀਸਪੇਟ ਕਰੋ, ਲੋਕਤੰਤਰ ਦੀ ਭਾਗੀਦਾਰੀ ਬਣੋ। ਇਸ ਵਾਰ ਵੀ ਅਸੀਂ ਜਿਹੜੀ ਆ ਵੱਖ-ਵੱਖ ਜਿਹੜੇ ਨੇ ਵਰਗ ਨੇ, ਉਹਨਾਂ ਨੂੰ ਵੋਟਾਂ ਦੇ ਲਈ ਉਤਸ਼ਾਹਤ ਕਰ ਰਹੇ ਹਾਂ ਕਿ ਉਹ ਆਪਣੇ ਆਪ ਨੂੰ ਰਜਿਸਟਰ ਕਰਾਉਣ, ਵਿਸ਼ੇਸ਼ ਕਰਕੇ ਨੌਜਵਾਨ ਵੋਟਰ ਜਿਹੜੇ ਕਿਤੇ ਨਾ ਕਿਤੇ ਰਹਿ ਜਾਂਦੇ ਨੇ। ਸਾਡੀ ਇੱਕ ਮੁਹਿੰਮ ਚੱਲੀ ਹੋਈ ਹੈ ਕਿ ਉਹਨਾਂ ਨੂੰ ਰਜਿਸਟਰ ਕਰਾਇਆ ਜਾਵੇ। ਹੁਣ ਜਿਹੜੀ ਇੱਕ ਸੀਗਾ ਦੀ ਵੋਟਰ ਹੈਲਪਲਾਈਨ ਐਪ ਹੈਗੀ, ਉਸ ਦੇ ਉੱਤੇ ਜਾ ਕੇ ਜਿਹੜੇ ਵੀ ਵੋਟਰ ਨੇ ਉਹ ਆਪਣੇ ਆਪ ਨੂੰ ਵੋਟਰ ਦੇ ਤੌਰ ਤੇ ਰਜਿਸਟਰ ਕਰ ਸਕਦੇ ਨੇ।
ਜ਼ਿਲ੍ਹਾ ਸਹਾਇਕ ਸਵੀਪ ਨੋਡਲ ਅਫਸਰ ਗੁਰਪ੍ਰੀਤ ਸਿੰਘ ਕਾਲੀ। ਲੋਕਾਂ ਨੂੰ ਭਾਗ ਦਿਵਾਉਣ ਦੇ ਲਈ, ਵੋਟਰਾਂ ਨੂੰ ਭਾਗ ਦਿਵਾਉਣ ਦੇ ਲਈ ਅਸੀਂ ਪੁਰਜੋਰ ਕੋਸ਼ਿਸ਼ ਕਰ ਰਹੇ ਹਾਂ, WhatsApp ਦੇ ਥਰੂ, ਐਸ ਐਮ ਐਸ ਦੇ ਥਰੂ, ਪਰਸਨਲੀ ਉਹਨਾਂ ਨੂੰ ਮਿਲ ਕੇ, ਸਕੂਲਾਂ ਦੇ ਥਰੂ, ਕਾਲਜਸ ਦੇ ਥਰੂ, ਇੰਸਟੀਚਿਊਟ ਦੇ ਥਰੂ, ਤੇ ਤਾਂ ਕਿ ਬੱਚਿਆਂ ਨੂੰ ਵੋਟ ਦੀ ਮਹੱਤਤਾ ਪਤਾ ਲੱਗੇ ਔਰ ਜਦੋਂ ਉਹ ਇਸ ਕੁਇਜ਼ ਵਿੱਚ ਭਾਗ ਲੈਣ ਤਾਂ ਵੱਧ ਤੋਂ ਵੱਧ ਜਿਹੜਾ ਹੈਗਾ ਉਹਨਾਂ ਦੇ ਵਿੱਚ ਜਾਗਰੂਕਤਾ ਜਿਹੜੀ ਉਹ ਪੈਦਾ ਹੋ ਸਕੇ।
ਡਾਕਟਰ ਗੁਰਪ੍ਰੀਤ ਸਿੰਘ, ਐਸਡੀਐਸਓ ਪਠਾਨਕੋਟ, ਬਤੌਰ ਨੋਡਲ ਅਫਸਰ ਸਵੀਪ ਕੰਮ ਕਰ ਰਿਹਾ। ਪਠਾਨਕੋਟ 'ਚ ਇੱਕ ਜ਼ਿਲ੍ਹਾ ਪੱਧਰੀ ਪ੍ਰੋਗਰਾਮ ਕਰਕੇ ਨੈਸ਼ਨਲ ਵੋਟਰ ਡੇ ਮਨਾਵਾਂਗੇ। ਅਸੀਂ ਐਜੂਕੇਸ਼ਨ ਆਫੀਸਰ ਦੀ ਹੈਲਪ ਲੈ ਕੇ ਵੱਖ-ਵੱਖ ਸਕੂਲਾਂ 'ਚ ਕੁਝ ਮੁਕਾਬਲੇ ਕਰਾ ਰਹੇ ਹਾਂ, ਔਰ ਜਿਸ ਤੇ ਆਪਾਂ ਦਾ ਮੇਨ ਪਰਪਸ ਸਾਡਾ ਇਹੋ ਹੀ ਹੈ ਕਿ ਆਪਾਂ ਲੋਕਾਂ 'ਚ ਵੋਟਾਂ ਬਣਾਉਣ ਅਤੇ ਪਾਉਣ ਵਾਸਤੇ ਵੱਧ ਤੋਂ ਵੱਧ ਅਵੇਅਰ ਕਰ ਸਕੀਏ, ਤਾਂ ਕਿ ਸਾਡੀ ਜਿਹੜੀਆਂ ਹੁਣ ਅਗਲੀ ਸੁਧਾਈ ਆਉਣੀ ਹੈ ਵੋਟਾਂ ਦੀ, ਉਹਦੇ ਵਿੱਚ ਵੱਧ ਤੋਂ ਵੱਧ ਸਾਡੀ ਰਜਿਸਟ੍ਰੇਸ਼ਨ ਹੋ ਸਕੇ ਵੋਟਾਂ ਦੀ, ਔਰ ਉਸ ਤੋਂ ਬਾਅਦ ਜਦੋਂ ਵੋਟਾਂ ਆਉਣੀਆਂ ਨੇ ਵੱਧ ਤੋਂ ਵੱਧ ਵੋਟਾਂ ਪੈ ਸਕਣ।
ਮੈਂ ਹਰਮਨਪ੍ਰੀਤ ਸਿੰਘ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਤੋਂ। ਜਾਗਰੂਕਤਾ ਮੁਹਿੰਮਾਂ ਚਲਾ ਨਵੇਂ ਵੋਟਰਾਂ ਨੂੰ ਵੋਟ ਬਣਾਉਣ ਲਈ ਉਤਸ਼ਾਹਿਤ ਕਰ ਨਵੇਂ ਵੋਟਰਾਂ ਦੀ ਵੋਟ ਸੂਚੀ ਵਿੱਚ ਸ਼ਾਮਲ ਕਰਨਾ ਹੁੰਦਾ ਹੈ। ਨਾਲ ਹੀ ਮੁੱਖ ਚੋਣ ਅਫਸਰ ਪੰਜਾਬ ਵੱਲੋਂ ਕੌਮੀ ਵੋਟਰ ਦਿਵਸ ਨੂੰ ਸਮਰਪਿਤ ਪੰਜਾਬ ਇਲੈਕਸ਼ਨ ਕੁਇਜ਼ ਰਾਹੀਂ ਔਨਲਾਈਨ ਅਤੇ ਆਫਲਾਈਨ ਮੁਕਾਬਲੇ ਵੀ ਕਰਵਾਏ ਜਾਂਦੇ ਹਨ, ਜਿਨ੍ਹਾਂ ਦਾ ਉਦੇਸ਼ ਵੋਟਰਾਂ ਵਿੱਚ ਜਾਗਰੂਕਤਾ ਪੈਦਾ ਕਰਨਾ ਹੁੰਦਾ।
ਮੈਂ ਅਮਿਤ ਗੁਪਤਾ, ਕੰਪਿਊਟਰ ਫੈਕਲਟੀ, ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਸੈਦੋਵਾਲ ਖੁਰਦ, ਕੌਮੀ ਵੋਟਰ ਦਿਵਸ ਦੇ ਮੌਕੇ 'ਤੇ ਨੌਜਵਾਨ ਵੋਟਰਾਂ ਨੂੰ ਇਹ ਅਪੀਲ ਕਰਦਾ ਹਾਂ ਕਿ ਸਾਨੂੰ ਆਪਣੀ ਵੋਟ ਦੀ ਮਹੱਤਤਾ ਜ਼ਰੂਰ ਸਮਝਣੀ ਚਾਹੀਦੀ ਹੈ, ਕਿਉਂਕਿ ਇਹ ਸਾ ਸਾਡੇ 'ਤੇ ਨਿਰਭਰ ਕਰਦਾ ਹੈ ਕਿ ਅਸੀਂ ਕਿਹੜਾ ਨੇਤਾ ਚੁਣ ਰਹੇ ਹਾਂ। ਸਾਡੀ ਵੋਟ ਹੀ ਸਾਡੇ ਭਵਿੱਖ ਨੂੰ ਨਿਰਧਾਰਿਤ ਕਰਦੀ ਹੈ। ਇਸ ਲਈ ਮੈਂ ਫਿਰ ਨੌਜਵਾਨ ਵੋਟਰਾਂ ਨੂੰ ਅਪੀਲ ਕਰਦਾ ਹਾਂ ਕਿ ਸਾਨੂੰ ਆਪਣੀ ਵੋਟ ਦੀ ਮਹੱਤਤਾ ਸਮਝਦੇ ਹੋਏ ਆਪਣੀ ਵੋਟ ਦਾ ਇਸਤੇਮਾਲ ਜ਼ਰੂਰ ਕਰਨਾ ਚਾਹੀਦਾ ਹੈ ਅਤੇ ਸਾਨੂੰ ਵੋਟ ਜ਼ਰੂਰ ਪਾਉਣੀ ਚਾਹੀਦੀ ਹੈ।
ਮੈਂ Gagan Sachdeva, lecturer, electronics and communication engineering, ਸਰਕਾਰੀ ਬਹੁ ਤਕਨੀਕੀ ਕਾਲਜ ਫਿਰੋਜ਼ਪੁਰ ਵਿਖੇ ਆਪਣੀਆਂ ਸੇਵਾਵਾਂ ਨਿਭਾ ਰਿਹਾ ਹਾਂ। ਵੋਟਰ ਜਾਗਰੂਕਤਾ ਲਈ ਕੀਤੇ ਜਾ ਰਹੇ ਵੱਖ-ਵੱਖ ਉਪਰਾਲਿਆਂ ਬਾਰੇ ਸਕੂਲਾਂ ਅਤੇ ਕਾਲਜਾਂ ਵਿੱਚ ਬਡੀ ਗਰੁੱਪ ਬਣਾਏ ਗਏ ਹਨ, ਜਿਸ ਦੇ ਤਹਿਤ ਨਵੇਂ ਵੋਟਰਾਂ ਨੂੰ ਉਤਸ਼ਾਹਿਤ ਕਰਨ ਲਈ ਪੇਂਟਿੰਗ ਮੁਕਾਬਲੇ, ਪ੍ਰਸ਼ਨ ਮੁਕਾਬਲੇ ਅਤੇ ਸੰਵਾਦ ਕਰਵਾਏ ਜਾ ਰਹੇ ਹਨ। ਇਸ ਦੇ ਨਾਲ ਨਾਲ ਪ੍ਰਸ਼ਾਸਨ ਵੱਲੋਂ ਵੀ ਇੱਕ ਸਵੀਪ ਕਮੇਟੀ ਦਾ ਗਠਨ ਕੀਤਾ ਗਿਆ ਹੈ, ਜਿਸ ਦਾ ਕੰਮ ਸਕੂਲ ਕਾਲਜਾਂ ਦੇ ਨਾਲ ਨਾਲ ਆਮ ਜਨਤਾ ਨੂੰ ਵੀ ਵੋਟ ਬਣਾਉਣ ਅਤੇ ਉਸ ਦਾ ਸਹੀ ਇਸਤੇਮਾਲ ਕਰਨ ਬਾਰੇ ਜਾਗਰੂਕ ਕਰਨਾ ਹੈ। ਜੋ ਕਿ ਆਪਣੇ ਨਵੇਂ ਵੋਟਰ ਹੁੰਦੇ ਆ, ਜਿਨ੍ਹਾਂ ਦੀ ਉਮਰ ਅਠਾਰਾਂ ਉੱਨੀ ਸਾਲ ਹੈ, ਉਹਨਾਂ ਦਾ ਪਹਿਲਾ ਫਰਜ਼ ਹੈ ਆਪਣੀ ਵੋਟ ਬਣਾਉਣਾ ਅਤੇ ਇਸ ਤੋਂ ਬਾਅਦ ਉਸ ਦਾ ਸਹੀ ਇਸਤੇਮਾਲ ਕਰਕੇ ਇੱਕ ਨਿਰਪੱਖ ਸਰਕਾਰ ਨੂੰ ਚੁਣਨਾ, ਜੋ ਕਿ ਉਹਨਾਂ ਦੇ ਹਿੱਤਾਂ ਦੀ ਰੱਖਿਆ ਕਰ ਸਕੇ।
ਅੱਜ ਦੇ ਪ੍ਰੋਗਰਾਮ ਵਿੱਚ ਜ਼ਿਲ੍ਹਿਆਂ ਤੋਂ ਸਹਿਯੋਗ ਰਿਹਾ ਮੋਹਾਲੀ ਤੋਂ ਮਨੋਜ ਕੀਰਤਨ, ਮੋਗਾ ਤੋਂ ਊਸ਼ਾ ਕੌਰ ਜਸ਼ਨ, ਫਰੀਦਕੋਟ ਤੋਂ ਤਰਸੇਮ ਕੁਮਾਰ ਚਾਨਣਾ, ਗੁਰਦਾਸਪੁਰ ਤੋਂ ਬਿਸ਼ੰਬਰ ਬਿੱਟੂ, ਫਤਿਹਗੜ੍ਹ ਸਾਹਿਬ ਤੋਂ ਗੁਰਪ੍ਰੀਤ ਸਿੰਘ ਮਹਿਕ, ਪਠਾਨਕੋਟ ਤੋਂ ਰਜਨੀਸ਼ ਕੁਮਾਰ, ਪਟਿਆਲਾ ਤੋਂ ਰਾਓ ਵਰਿੰਦਰ ਅਤੇ ਤਰਨਤਾਰਨ ਤੋਂ ਅਮਿਤ ਮਰਵਾਹਾ। ਇਸ ਦੇ ਨਾਲ ਹੀ ਸਮਾਚਾਰ ਦਰਸ਼ਨ ਦਾ ਇਹ ਅੰਕ ਖਤਮ ਹੁੰਦਾ ਹੈ। ਅਗਲੇ ਅੰਕ ਵਿੱਚ ਕਿਸੇ ਹੋਰ ਵਿਸ਼ੇ ਤੇ ਹੋਵੇਗੀ ਮੁਲਾਕਾਤ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ, ਨਮਸਕਾਰ। ਪੇਸ਼ਕਾਰੀ ਸਹਾਇਕ ਰਾਹੁਲ ਕੁਮਾਰ, ਪੇਸ਼ਕਸ਼ ਰਾਜੇਸ਼ ਬਾਲੀ।